ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਅੱਜ ਦੇ ਚੈਨਲ ਤੇ ਸਵਾਗਤ ਹੈ ਜੀ। ਬਹੁਤ ਹੀ ਧਿਆਨਦੇਣਯੋਗ ਕੰਮ ਦੀਆਂ ਗੱਲਾਂ ਜੋ ਕਿ ਅੱਜ ਦੱਸਣ ਜਾ ਰਹੇ ਹਾਂ ਅੱਜ ਦੀ ਵੀਡੀਓ ਦੇ ਅੰਦਰ। ਨੰਬਰ ਇੱਕ, ਜੇਕਰ ਤੁਹਾਨੂੰ ਕੋਈ ਵੀ ਕਮਰ ਦਰਦ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਪਪੀਤੇ ਦਾ ਸੇਵਨ ਜ਼ਰੂਰ ਕਰਿਆ ਕਰੋ। ਇਹ ਸਰੀਰ ਵਿੱਚ ਤਾਕਤ ਭਰਦਾ ਹੈ, ਜਿਸ ਨਾਲ ਕਮਰ ਵਿੱਚ ਹੋ ਰਿਹਾ ਦਰਦ ਹੌਲੀ-ਹੌਲੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਦੋ, ਜ਼ਿਆਦਾ ਸੱਜੇ ਪਾਸੇ ਮੂੰਹ ਕਰਕੇ ਸੌਣ ਨਾਲ ਖਾਣੇ ਦੇ ਕਣ ਫੇਫੜਿਆਂ ਵਿੱਚ ਚਲੇ ਜਾਂਦੇ ਹਨ, ਜੋ ਕਿ ਤੁਹਾਡੇ ਲਈ ਨਮੋਨੀਆ ਦਾ ਕਾਰਨ ਬਣ ਸਕਦਾ ਹੈ ਅਤੇ ਇਸ ਨਾਲ ਗੁਰਦੇ ਖਰਾਬ ਹੋ ਸਕਦੇ ਹਨ। ਜੇਕਰ ਤੁਸੀਂ ਲੰਮੇ ਸਮੇਂ ਤੱਕ ਸੱਜੇ ਪਾਸੇ ਸੌਂਦੇ ਹੋ ਤਾਂ ਖਾਣਾ ਫੇਫੜਿਆਂ ਵੱਲ ਜਾ ਕੇ ਇਕੱਠਾ ਹੋ ਜਾਂਦਾ ਹੈ, ਜਿਸ ਨਾਲ ਇਨਸਾਨ ਦੀ ਜਾਨ ਵੀ ਜਾ ਸਕਦੀ ਹੈ। ਇਸੇ ਲਈ ਡਾਕਟਰ ਹਮੇਸ਼ਾ ਖੱਬੇ ਪਾਸੇ ਸੌਣ ਦੀ ਸਲਾਹ ਦਿੰਦੇ ਹਨ, ਕਿਉਂਕਿ ਖੱਬੇ ਪਾਸੇ ਸੌਣ ਨਾਲ ਸਾਡੀ ਪਾਚਨ ਕਿਰਿਆ ਮਜ਼ਬੂਤ ਹੁੰਦੀ ਹੈ ਅਤੇ ਖਾਣਾ ਵੀ ਚੰਗੀ ਤਰ੍ਹਾਂ ਹਜ਼ਮ ਹੋ ਜਾਂਦਾ ਹੈ। ਨੰਬਰ ਦੋ, ਜੇਕਰ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਗਏ ਤਾਂ ਰੋਜ਼ਾਨਾ ਆਮਲਾ ਖਾਣਾ ਸ਼ੁਰੂ ਕਰ ਦਿਓ। ਤੁਸੀਂ ਇਸ ਨੂੰ ਕਿਸੇ ਵੀ ਰੂਪ ਵਿੱਚ ਖਾ ਸਕਦੇ ਹੋ। ਪਾਊਡਰ ਪਾਣੀ ਵਿੱਚ ਮਿਕਸ ਕਰਕੇ ਪੀ ਲਓ ਜਾਂ ਕੱਚਾ ਆਮਲਾ ਖਾ ਲਓ। ਨੰਬਰ ਚਾਰ, ਜਾਮਣ ਦੇ ਬੀਜ ਨੂੰ ਸੁਕਾ ਕੇ, ਭੁੰਨ ਕੇ ਚਟਨੀ ਬਣਾ ਕੇ ਖਾਣ ਨਾਲ ਸਰੀਰ ਵਿੱਚੋਂ ਐਕਸਟਰਾ ਪਾਣੀ ਖਤਮ ਹੋ ਜਾਂਦਾ ਹੈ। ਨੰਬਰ ਪੰਜ, ਕਦੇ ਵੀ ਆਪਣੇ ਚਿਹਰੇ ਉੱਪਰ ਪੀਲੇ ਰੰਗ ਦੀ ਐਲੋਵੇਰਾ ਜੈਲ ਨਾ ਲਗਾਓ। ਇਸ ਤਰ੍ਹਾਂ ਕਰਨਾ ਤੁਹਾਡੇ ਸਰੀਰ ਦਾ ਨੁਕਸਾਨ ਹੋਵੇਗਾ, ਕਦੇ ਵੀ ਫਾਇਦਾ ਨਹੀਂ ਹੋਵੇਗਾ। ਨੰਬਰ ਪੰਜ, ਜਿਨ੍ਹਾਂ ਲੋਕਾਂ ਨੂੰ ਨੀਂਦ ਜ਼ਿਆਦਾ ਆਉਂਦੀ ਹੈ, ਉਹਨਾਂ ਨੂੰ ਜਾਮਣ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਨੀਂਦ ਘੱਟ ਆਉਣ ਲੱਗ ਜਾਂਦੀ ਹੈ। ਨੰਬਰ ਛੇ ਵੱਲ ਵਧਦੇ ਹਾਂ ਜੀ। ਜੇਕਰ ਤੁਹਾਡੇ ਚਿਹਰੇ ਉੱਪਰ ਐਲੋਵੇਰਾ ਜੈਲ ਸੂਟ ਨਹੀਂ ਕਰ ਰਹੀ ਤਾਂ ਕਦੇ ਵੀ ਆਪਣੇ ਚਿਹਰੇ ਉੱਪਰ ਉਸ ਦਾ ਇਸਤੇਮਾਲ ਨਾ ਕਰੋ, ਇਸ ਨਾਲ ਨੁਕਸਾਨ ਹੀ ਹੋਵੇਗਾ। ਨੰਬਰ ਸੱਤ ਵੱਲ ਵਧਦੇ ਹਾਂ। ਜ਼ਰੂਰਤ ਤੋਂ ਜ਼ਿਆਦਾ ਸੌਣਾ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਅੱਠ ਤੋਂ ਦਸ ਘੰਟੇ ਹੀ ਸੁੱਤਾ ਜਾਵੇ।
ਨੰਬਰ ਨੌ, ਨਿੰਬੂ ਦੇ ਰਸ ਨੂੰ ਉਸ ਜਗ੍ਹਾ ਉੱਤੇ ਲਗਾਓ ਜਿੱਥੇ ਚਮੜੀ ਕਾਲੀ ਹੋ ਗਈ ਹੋਵੇ। ਉਸ ਨੂੰ ਅੱਧੇ ਘੰਟੇ ਲਈ ਰੱਖੋ, ਫਿਰ ਸਾਫ਼ ਪਾਣੀ ਨਾਲ ਧੋ ਲਵੋ। ਇਸ ਤੋਂ ਬਾਅਦ ਹੱਥਾਂ ਵਿੱਚ ਮਾਇਸਚਰਾਈਜ਼ਰ ਲਗਾਉਣਾ ਨਾ ਭੁੱਲੋ, ਕਿਉਂਕਿ ਨਿੰਬੂ ਲਗਾਉਣਾ ਚਮੜੀ ਸੁੱਕ ਜਾਂਦੀ ਹੈ। ਨੰਬਰ ਦਸ, ਜ਼ਿਆਦਾ ਠੰਡੀ ਚੀਜ਼ ਜਾਂ ਫਿਰ ਬਰਫ਼ ਖਾਣ ਨਾਲ ਲੀਵਰ ਕਮਜ਼ੋਰ ਹੋ ਜਾਂਦਾ ਹੈ, ਇਸ ਕਰਕੇ ਆਪਣਾ ਧਿਆਨ ਰੱਖਿਆ ਕਰੋ। ਨੰਬਰ ਗਿਆਰਾਂ, ਸੌਣ ਸਮੇਂ ਕਦੇ ਵੀ ਆਪਣੇ ਸਿਰਹਾਣੇ ਫੋਨ ਰੱਖ ਕੇ ਨਾ ਸੋਵੋ। ਇਸ ਨਾਲ ਤੁਸੀਂ ਰੋਗਾਂ ਦੇ ਸ਼ਿਕਾਰ ਹੋਵੋਗੇ ਤੇ ਨਾਲ ਹੀ ਤੁਹਾਨੂੰ ਕਦੇ ਵੀ ਨੀਂਦ ਸਹੀ ਤਰੀਕੇ ਨਾਲ ਨਹੀਂ ਆਵੇਗੀ। ਤੁਸੀਂ ਵਾਰ-ਵਾਰ ਉਸ ਨੂੰ ਦੇਖੀ ਜਾਵੋਗੇ ਅਤੇ ਜਿਹੜੀਆਂ ਵਾਈਬ੍ਰੇਸ਼ਨ ਕਿਰਨਾਂ ਹੁੰਦੀਆਂ ਫੋਨ ਦੀਆਂ, ਉਹ ਆਪਣੇ ਸਰੀਰ ਦੇ ਉੱਪਰ ਬਹੁਤ ਹੀ ਜ਼ਿਆਦਾ ਇਫੈਕਟ ਪਾਉਂਦੀਆਂ ਹਨ ਅਤੇ ਸੌਣ ਵੇਲੇ ਤਾਂ ਖਾਸ ਕਰਕੇ ਬਹੁਤ ਹੀ ਜ਼ਿਆਦਾ ਇਫੈਕਟ ਪੈਂਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਫੋਨ ਨੂੰ ਦੂਰ ਰੱਖਿਆ ਜਾਵੇ, ਦੂਰੀ ਬਣਾ ਕੇ ਸੌਣਾ ਜ਼ਰੂਰੀ ਹੈ ਰਾਤ ਨੂੰ। ਨੰਬਰ ਨੈਕਸਟ ਪੁਆਇੰਟ ਵੱਲ ਵਧਦੇ ਹਾਂ, ਪੰਦਰਾਂ ਦੀ ਗੱਲ ਕਰਦੇ ਹਾਂ। ਜੇਕਰ ਤੁਹਾਨੂੰ ਖੂਨ ਦੀ ਕਮੀ ਹੋ ਰਹੀ ਹੈ ਜਾਂ ਫਿਰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਗਾਜਰ ਨੂੰ ਕੱਦੂਕਸ ਕਰਕੇ ਦੁੱਧ ਵਿੱਚ ਉਬਾਲ ਕੇ ਪੀਓ। ਇਹ ਅੱਖਾਂ ਦੀ ਰੋਸ਼ਨੀ ਤੇਜ਼ ਕਰਨ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ ਸੋਲਾਂ, ਲੱਸੀ ਪੀਣ ਵਾਲੇ ਵਿਅਕਤੀ ਦਾ ਸਰੀਰ ਹਮੇਸ਼ਾ ਅੰਦਰ ਤੋਂ ਠੰਡਾ ਰਹਿੰਦਾ ਹੈ, ਨਾਲ ਹੀ ਉਸ ਨੂੰ ਕਦੇ ਵੀ ਪਿਸ਼ਾਬ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਸਤਾਰਾਂ, ਸਰਦੀ ਦੇ ਮੌਸਮ ਵਿੱਚ ਸਵੇਰੇ ਬਿਸਤਰ ਤੋਂ ਉੱਠਦੇ ਹੀ ਸਰੀਰ ਨੂੰ ਤਣ ਲਓ ਅਤੇ ਥੋੜ੍ਹੀ ਦੇਰ ਬਾਅਦ ਢਿੱਲਾ ਛੱਡ ਲਓ। ਅਜਿਹਾ ਲਗਭਗ ਇੱਕ ਹਫ਼ਤਾ ਕਰਨ ਨਾਲ ਸਰੀਰ ਵਿੱਚ ਗਰਮੀ ਪੈਦਾ ਹੋਣ ਲੱਗ ਜਾਂਦੀ ਹੈ ਅਤੇ ਤੁਹਾਨੂੰ ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਹੋਵੇਗੀ। ਨੰਬਰ ਅਠਾਰਾਂ, ਸੌਣ ਤੋਂ ਪਹਿਲਾਂ ਹੀ ਦੁੱਧ ਪੀਓ। ਇਸ ਤਰ੍ਹਾਂ ਕਰਨਾ ਬਹੁਤ ਤੁਹਾਨੂੰ ਬਹੁਤ ਵਧੀਆ ਨੀਂਦ ਆਉਣ ਵਿੱਚ ਮਦਦ ਮਿਲੇਗੀ ਅਤੇ ਸਰੀਰ ਤਣਾਅ ਤੋਂ ਜੋ ਮੁਕਤ ਹੋ ਜਾਵੇਗਾ। ਨੰਬਰ ਵੀਹ, ਭਰਾਵਾਂ ਦਾ ਰਿਸ਼ਤਾ ਰੱਬ ਨੇ ਦੁੱਖ ਵੰਡਾਉਣ ਲਈ ਬਣਾਇਆ ਸੀ, ਪਰ ਅਫਸੋਸ ਅੱਜ ਇਹ ਸਿਰਫ ਜਾਇਦਾਦ ਵੰਡਣ ਤੱਕ ਸੀਮਤ ਰਹਿ ਗਿਆ ਹੈ। ਨੰਬਰ ਇੱਕੀ, ਆਂਵਲੇ ਦਾ ਜੂਸ ਪੀਣ ਨਾਲ ਦਿਲ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ, ਖਾਸ ਕਰ ਸਾਥੀਆਂ ਦੇ ਵਿੱਚ ਆਂਵਲੇ ਦਾ ਮੁਰੱਬਾ ਜਾਂ ਫਿਰ ਜੂਸ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ ਬਾਈ, ਸੁੱਖ ਵਿੱਚ ਸਭ ਨਾਲ ਰਹਿੰਦੇ ਨੇ, ਦੁੱਖ ਵਿੱਚ ਸਭ ਛੱਡ ਕੇ ਚਲੇ ਜਾਂਦੇ ਨੇ ਤੇ ਅਸੀਂ ਐਸੇ ਸਾਥ ਛੱਡ ਕੇ ਜਾਂਦੇ ਨੇ ਕਿ ਤੁਹਾਨੂੰ ਭਰੋਸਾ ਨਹੀਂ ਹੋਵੇਗਾ ਕਿ ਇਹ ਸ਼ਖਸ ਮੈਨੂੰ ਧੋਖਾ ਦੇ ਸਕਦਾ ਹੈ ਜਾਂ ਇਹ ਬੰਦਾ ਮੇਰਾ ਸਾਥ ਛੱਡ ਸਕਦਾ ਹੈ। ਨੰਬਰ ਤੇਈ, ਸਰਦੀਆਂ ਦੇ ਮੌਸਮ ਵਿੱਚ ਤਵਚਾ ਬਹੁਤ ਹੀ ਜ਼ਿਆਦਾ ਬੇਕਾਰ ਹੋ ਜਾਂਦੀ ਹੈ। ਤਵਚਾ ਨੂੰ ਸੁੰਦਰ ਰੱਖਣ ਲਈ ਨਾਰੀਅਲ ਦਾ ਤੇਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਗਿਆ ਹੈ। ਨੰਬਰ ਚੌਵੀ, ਇਹਨੂੰ ਛੱਡ ਹੀ ਨਾ ਕਰ ਸੈੱਟ ਕਰਦੀ ਸਫ਼ਰ ਵਿੱਚ ਠੋਕਰਾਂ ਨਾ ਖਾਂਦੀਆਂ ਤਾਂ ਆਪਣੀ ਮੰਜ਼ਿਲ ਦੀ ਅਹਿਮੀਅਤ ਨੂੰ ਕਿਵੇਂ ਜਾਣੋਗੇ ਤੇ ਜੇਕਰ ਗਲਤ ਨਾਲ ਨਾ ਟਕਰਾਏ ਤਾਂ ਫਿਰ ਸਹੀ ਨੂੰ ਕਿਵੇਂ ਪਛਾਣੋਗੇ। ਨੰਬਰ ਪੱਚੀ, ਸਵੇਰੇ ਉੱਠਣ ਤੋਂ ਬਾਅਦ ਇੱਕ ਗਲਾਸ ਹਲਕਾ ਗੁਨਗੁਨਾ ਪਾਣੀ ਜ਼ਰੂਰ ਪੀਓ। ਇਸ ਪਾਣੀ ਦੇ ਗਲਾਸ ਨੂੰ ਪੀਣ ਤੋਂ ਬਾਅਦ ਹੀ ਬਰੱਸ਼ ਕਰਨਾ ਚਾਹੀਦਾ ਹੈ। ਨੰਬਰ ਛੱਬੀ, ਜਦੋਂ ਵੀ ਟੁੱਟਣਾ ਹੋ ਹੋਵੇ ਇਕੱਲੇ ਹੀ ਟੁੱਟਿਓ, ਕਿਉਂਕਿ ਇਹ ਦੁਨੀਆ ਤਮਾਸ਼ਾ ਦੇਖਣ ਵਿੱਚ ਮਾਹਿਰ ਹੈ। ਨੰਬਰ ਸਤਾਈ, ਕੋਈ ਵੀ ਕੰਮ ਹੱਦ ਤੋਂ ਜ਼ਿਆਦਾ ਮਨ ਲਗਾ ਕੇ ਨਾ ਕਰੋ। ਇਸ ਨਾਲ ਤੁਹਾਨੂੰ ਉਸ ਕੰਮ ਦੀ ਆਦਤ ਲੱਗ ਜਾਂਦੀ ਹੈ ਅਤੇ ਆਦਤ ਬਹੁਤ ਹੀ ਜ਼ਿਆਦਾ ਬੁਰੀ ਬਲਾ ਹੈ। ਇਹ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਨੰਬਰ ਅਠਾਈ, ਲੋਕ ਅਫਸੋਸ ਨਾਲ ਕਹਿੰਦੇ ਨੇ ਕਿ ਇੱਥੇ ਕੋਈ ਕਿਸੇ ਦਾ ਨਹੀਂ ਤੇ ਇਹੀ ਆਪਣੇ ਆਪ ਨੂੰ ਪੁੱਛਣਾ ਭੁੱਲ ਜਾਂਦੇ ਨੇ ਕਿ ਅਸੀਂ ਕਿਸ ਦੇ ਹਾਂ। ਨੰਬਰ ਉਨੱਤੀ, ਰਾਤ ਦਾ ਭਿਉਂਤਾ ਹੋਇਆ ਅੱਧਾ ਚਮਚ ਕੱਚਾ ਜੀਰਾ ਸਵੇਰੇ ਖਾਲੀ ਪੇਟ ਚਬਾ ਕੇ ਉੱਪਰ ਦੀ ਉਹੀ ਜੀਰੇ ਵਾਲਾ ਪਾਣੀ ਪੀ ਲਓ, ਤੇਜ਼ਾਬ ਬਣਨਾ ਬੰਦ ਹੋ ਜਾਵੇਗਾ। ਨੰਬਰ ਤੀਹ ਪੁਆਇੰਟ ਵੱਲ ਵਧਦੇ ਹਾਂ। ਦੋਸਤ, ਕਿਤਾਬ, ਰਿਸ਼ਤਾ ਤੇ ਸੋਚ, ਇਹ ਚਾਰੇ ਜੇਕਰ ਜ਼ਿੰਦਗੀ ਵਿੱਚ ਸਹੀ ਮਿਲੇ ਹੋਣ ਤਾਂ ਜ਼ਿੰਦਗੀ ਬਿਹਤਰ ਬਣ ਜਾਂਦੀ ਹੈ, ਨਹੀਂ ਤਾਂ ਇਹ ਯਕੀਨੀ ਤੌਰ 'ਤੇ ਬਿਖਰ ਜਾਂਦੀ ਹੈ। ਨੰਬਰ ਇਕੱਤੀ, ਸਾਫ਼ ਸਲੋਕ ਦੀ ਸਮੱਸਿਆ ਵਿੱਚ ਦਹੀਂ ਦੀ ਕੜ੍ਹੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਕੁਝ ਦਿਨਾਂ ਤੱਕ ਲਗਾਤਾਰ ਖਾਓ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਬੱਤੀ, ਸਾਡੇ ਰਿਸ਼ਤੇ ਖਰਾਬ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਲੋਕ ਅਕਸਰ ਟੁੱਟਣਾ ਤਾਂ ਪਸੰਦ ਕਰਦੇ ਨੇ, ਪਰ ਉਹ ਕਦੇ ਝੁਕਦੇ ਨਹੀਂ। ਨੰਬਰ ਤੇਤੀ, ਨੰਬਰ ਚੌਂਤੀ, ਕਿਸੇ ਨਾਲ ਇੰਨੀ ਵੀ ਡੂੰਘੀ ਰੰਜਿਸ਼ ਨਾ ਰੱਖੋ ਕਿ ਭਵਿੱਖ ਵਿੱਚ ਸਮਝੌਤਾ ਕਰਨ ਦੀ ਗੁੰਜਾਇਸ਼ ਹੀ ਨਾ ਰਹੇ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਕੁੜਤੇ ਨਾਲ ਮੇਥੀ ਦੀ ਸਬਜ਼ੀ ਪਕਾ ਕੇ ਖਾਣ ਨਾਲ ਗਠੀਆ ਰੋਗ ਦਾ ਪ੍ਰਭਾਵ ਘੱਟ ਹੋ ਜਾਂਦਾ ਹੈ ਤੇ ਹੌਲੀ ਹੌਲੀ ਇਹ ਖਤਮ ਵੀ ਹੋ ਜਾਂਦਾ ਹੈ। ਨੰਬਰ ਛੱਤੀ, ਜ਼ਿੰਦਗੀ ਕਿਸੇ ਦੀ ਵੀ ਬੁਰੀ ਨਹੀਂ ਹੁੰਦੀ, ਬਸ ਮਾੜੇ ਲੋਕ ਹੀ ਮਿਲ ਕੇ ਇਸ ਨੂੰ ਖਰਾਬ ਕਰ ਦਿੰਦੇ ਨੇ। ਨੰਬਰ ਸੈਂਤੀ, ਤੇਲ ਦੇ ਸੇਵਨ ਨਾਲ ਬਲੱਡ ਪ੍ਰੈਸ਼ਰ, ਛਾਤੀ ਅਤੇ ਕੈਂਸਰ ਦੇ ਰੋਗ ਵਿੱਚ ਵਾਧਾ ਹੋ ਜਾਂਦਾ ਹੈ। ਇਸ ਲਈ ਖਾਣਾ ਪਕਾਉਣ ਲਈ ਹਮੇਸ਼ਾ ਕੱਚੀ ਘਾਣੀ ਦਾ ਤੇਲ ਹੀ ਵਰਤੋ। ਨੰਬਰ ਅਠੱਤੀ, ਇੱਕ ਅਜੀਬ ਆਦਤ ਤੇ ਅਵੱਲਾ ਜਿਹਾ ਸੁਭਾਅ ਹੈ ਮੇਰਾ ਕਿ ਪਿਆਰ ਹੋਵੇ ਜਾਂ ਨਫ਼ਰਤ, ਮੈਂ ਬਹੁਤ ਸ਼ਿੱਦਤ ਨਾਲ ਕਰਦਾ ਹਾਂ। ਨੰਬਰ ਉਨਤਾਲੀ, ਲਸਣ ਦੀਆਂ ਦੋ ਪੀਸੀਆਂ ਹੋਈਆਂ ਕਲੀਆਂ ਅਤੇ ਅਦਰਕ ਦੀ ਗਰਮ ਚਾਹ ਪੀਣ ਨਾਲ ਦਮਾ ਰੋਗ ਨੂੰ ਦੂਰ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ ਚਾਲੀ, ਕੌਣ ਕਹਿੰਦਾ ਹੈ ਕਿ ਪੈਸਾ ਸਭ ਕੁਝ ਖਰੀਦ ਸਕਦਾ ਹੈ, ਤੇ ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਟੁੱਟੇ ਹੋਏ ਵਿਸ਼ਵਾਸ ਨੂੰ ਵਾਪਸ ਖਰੀਦ ਕੇ ਦਿਖਾ ਦਿਓ। ਨੰਬਰ ਇਕਤਾਲੀ, ਦੁੱਧ ਵਿੱਚ ਇਲਾਚੀ ਪਾ ਕੇ ਪੀਣ ਨਾਲ ਸਰੀਰ ਦੀ ਥਕਾਵਟ ਬਿਲਕੁਲ ਦੂਰ ਹੋ ਜਾਂਦੀ ਹੈ। ਤੇ ਲਓ ਜੀ, ਇਹੀ ਆਪਣੇ ਅੱਜ ਦੇ ਟਿਪਸ ਸੀ ਤੇ ਨਵੇਂ ਨਵੇਂ ਟਿਪਸ ਲਿਆਉਂਦੇ ਰਵਾਂਗੇ ਆਪਾਂ, ਤੇ ਆਪਣੇ ਟਿਪਸਾਂ ਤੇ ਧਿਆਨ ਦਿਆ ਕਰੋ ਜੀ। ਤੇ ਬਹੁਤ ਹੀ ਜ਼ਰੂਰੀ ਗੱਲਾਂ ਆਪਾਂ ਦੱਸਦੇ ਹੁੰਦੇ ਹਾਂ ਰੋਜ਼ ਤੁਹਾਨੂੰ, ਨਵੇਂ ਨਵੇਂ ਤਰੀਕੇ ਲੈ ਕੇ ਆਈਦੇ ਆਪਾਂ ਟਿਪਸ ਹੈ ਜਿਹੜੇ, ਤੇ ਜ਼ਰੂਰ ਗੌਰ ਕਰਿਆ ਕਰੋ ਸਾਰੇ ਜਾਣੇ, ਤੇ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਆਪਣੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ, ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਅੱਗੇ ਲੋਕਾਂ ਦਾ ਭਲਾ ਹੋ ਸਕੇ, ਜਿਹੜੇ ਕਿ ਬਿਮਾਰੀਆਂ ਨਾਲ ਜੂਝ ਰਹੇ ਆ ਉਹਨਾਂ ਨੂੰ ਵੀ ਇਹ ਕੰਨੀ ਪਵੇ ਵੀਡੀਓ ਤੇ ਉਹਨਾਂ ਦੀ ਸਹਾਇਤਾ ਹੋ ਸਕੇ, ਸੁਣ ਕੇ ਉਹ ਥੋੜ੍ਹਾ ਮੋਟਾ ਵੀਡੀਓ ਨੂੰ ਅਸਰ ਕਰਨ ਤੇ ਉਹਨਾਂ ਦਾ ਭਲਾ ਹੋ ਸਕੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਧੰਨਵਾਦ ਦੋਸਤੋ।